ਹੈਂ?
ਬੀਤੀ ਰਾਤ ਦੇਰ ਸ਼ਾਮ ਜਗਰਾਉਂ ਦੀ 5 ਨੰਬਰ ਚੁੰਗੀ ਦੇ ਨੇੜੇ ਬਿਜਲੀ ਦੇ ਖੰਭੇ ਤੇ ਬਿਜਲੀ ਠੀਕ ਕਰਦੇ 47 ਸਾਲਾ ਮਨਦੀਪ ਸਿੰਘ ਨਾਮ ਦੇ ਕੱਚੇ ਬਿਜਲੀ ਮੁਲਾਜ਼ਮ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ ਹੈ। ਬਿਜਲੀ ਮੁਲਾਜ਼ਮਾਂ ਨੇ ਬਿਜਲੀ ਸ਼ਿਕਾਇਤ ਕੇਂਦਰ ਦੇ ਬਾਹਰ ਇਕੱਠੇ ਹੋ ਕੇ ਪਾਵਰਕਾਮ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਕਿਹਾ ਕਿ ਨਸ਼ੇ ਦੇ ਦੈਤ ਦੇ ਨਾਲ-ਨਾਲ ਪਾਵਰਕਾਮ ਦੇ ਘਟੀਆ ਸਿਸਟਮ ਦੈਤ ਬਣ ਕੇ ਬਿਜਲੀ ਮੁਲਾਜ਼ਮਾਂ ਨੂੰ ਖਾ ਰਿਹਾ ਹੈ। ਉਹਨਾਂ ਇਸ ਮੌਕੇ ਇਨਸਾਫ ਦੀ ਮੰਗ ਕਰਦਿਆਂ ਮ੍ਰਿਤਕ ਦੇ ਪਰਿਵਾਰ ਨੂੰ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ। ਇਸ ਮੌਕੇ ਇਕੱਠੇ ਹੋਏ ਬਿਜਲੀ ਮੁਲਾਜ਼ਮਾਂ ਨੇ ਕਿਹਾ ਕਿ ਪਾਵਰਕਾਮ ਦਾ ਘਟੀਆ ਸਿਸਟਮ ਠੇਕੇਦਾਰ ਨਾਲ ਮਿਲ ਕੇ ਜਿੱਥੇ ਬਿਜਲੀ ਮੁਲਾਜ਼ਮਾਂ ਨੂੰ ਪੂਰੀਆਂ ਤਨਖਾਹਾਂ ਨਹੀਂ ਦੇ ਰਿਹਾ, ਫਿਰ ਵੀ ਮਜਬੂਰੀ ਬਸ ਘੱਟ ਤਨਖਾਹਾਂ ਤੇ ਕੰਮ ਕਰਨ ਨੂੰ ਮਜਬੂਰ ਕੱਚੇ ਮੁਲਾਜ਼ਮਾਂ ਨੂੰ ਬਿਜਲੀ ਠੀਕ ਕਰਨ ਵੇਲੇ ਲੋੜੀਂਦਾ ਸਮਾਨ ਵੀ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਆਏ ਦਿਨ ਪੰਜਾਬ ਦੇ ਕਿਸੇ ਨਾ ਕਿਸੇ ਹਿੱਸੇ ਵਿੱਚ ਬਿਜਲੀ ਮੁਲਾਜ਼ਮਾਂ ਦੀਆਂ ਕਰੰਟ ਲੱਗਣ ਕਾਰਨ ਮੌਤਾਂ ਹੋ ਰਹੀਆਂ ਨੇ। ਆਓ ਦੇਖਦੇ ਹਾਂ ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਰਾਜੀ ਮੈਂ ਤੁਸੀਂ ਇੱਥੇ CHB ਨਾਂ ਤੇ ਸਾਨੂੰ ਇੱਥੇ ਭਰਤੀ ਕੀਤਾ ਹੋਇਆ ਇਹਨਾਂ ਨੇ ਇੱਕ। ਪਰ ਜਿਹੜੇ ਸਾਡੇ ਬੰਦੇ ਆ ਜੀ, ਉਹ ਸਾਰੇ ਹੀ ਵਧੀਆ ਹੋਣਹਾਰ ਬੰਦੇ ਆ, ਕੰਮ ਵਾਲੇ ਨੇ, ਵਧੀਆ ਸਾਰੀ ਨੌਲੇਜ ਆ। ਸਰਕਾਰ ਇਹਨਾਂ ਦੀ ਕੋਈ ਸੁਣਵਾਈ ਨਹੀਂ ਕਰਦੀ। ਕੰਪਨੀਆਂ ਦੇ ਰਾਹੀਂ ਸਾਤੋਂ ਕੰਮ ਲਿਆ ਜਾਂਦਾ ਵਾ, ਉਹੀ ਕੰਮ ਸਰਕਾਰੀ ਬੰਦੇ ਕਰਦੇ ਆ, ਉਹੀ ਅਸੀਂ ਕਰਦੇ ਆ। ਮੁਲਾਜ਼ਮ ਨਾਲ ਜੇ ਕੋਈ ਦੁਰਘਟਨਾ ਹੁੰਦੀ, ਅਸੀਂ ਨਹੀਂ ਕਹਿੰਦੇ ਕਿਸੇ ਨਾਲ ਹੋਵੇ, ਜਿਨ੍ਹਾਂ ਨਾਲ ਹੁੰਦੀ ਆ ਉਹਨਾਂ ਦੀ ਚਲੋ ਕੋਈ ਨਾ ਕੋਈ ਸੁਣਵਾਈ ਵੀ ਹੋ ਜਾਂਦੀ ਆ, ਪਰ ਜਿਹੜੇ ਆ ਸਾਡੇ ਸਾਥੀ ਬੈਠੇ ਆ, ਇਹਨਾਂ ਨਾਲ ਲਗਾਤਾਰ ਘਟਨਾ ਹੋ ਰਹੀਆਂ ਨੇ ਲਗਾਤਾਰ। ਜਿਵੇਂ ਇਹਨਾਂ ਨੇ ਕਹਿ ਦਈਏ ਵੀ ਸਰਕਾਰ ਕਹਿੰਦੇ ਪੱਕੇ ਕਰਨ ਵਾਲੀ, ਜਿਵੇਂ ਇਹਨਾਂ ਨੇ ਸਾਡੀਆਂ ਲਾਸ਼ਾਂ ਦੀ ਭਰਤੀ ਖੋਲ ਰੱਖੀ ਹੋਵੇ, ਉਹ ਸਿਸਟਮ ਬਣਾਇਆ। ਸਾਨੂੰ ਪਤਾ ਨਹੀਂ ਸੀ ਸਾਨੂੰ ਇਸ ਤਰ੍ਹਾਂ ਸਾਡੀ ਭਰਤੀ ਹੋਣੀ ਆ। ਰੋਜ਼ ਸਾਡਾ ਬੰਦਾ ਮਰਦਾ ਵਾ, ਸਾਨੂੰ ਬਹੁਤ ਦੁੱਖ ਹੁੰਦਾ, ਚੰਗੇ ਨਹੀਂ ਲੱਗਦੇ ਰੋਜ਼ ਇੱਥੇ ਬੈਠਦੇ ਅਸੀਂ, ਜਵਾਕ ਰੁਲ ਜਾਂਦੇ ਵਿੱਚ ਸਾਡੇ। ਇਹੋ ਜਿਹੇ ਵੀਰ ਆ, ਇਹਦੇ ਵੀ ਬੱਚੇ ਨੇ ਛੋਟੇ ਛੋਟੇ ਬਾਈ ਦੇ, ਜਿਹੜਾ ਅੱਜ ਸਾਡੇ ਨਾਲੋਂ ਵਿਛੜ ਗਿਆ ਵਾ।
ਕਿੰਨੀ ਵਾਰੀ ਕਿਹਾ ਪਰ ਕੋਈ ਸੁਣਵਾਈ ਨਹੀਂ ਹੁੰਦੀ।
ਕੋਈ ਸੁਣਵਾਈ ਨਹੀਂ ਹੁੰਦੀ ਜੀ, ਕੋਈ ਸੁਣਵਾਈ ਨਹੀਂ ਹੈਗੀ। ਬਸ ਮੁਲਾਜ਼ਮ ਬਹੁਤ ਘੱਟ ਨੇ, ਪ੍ਰਾਈਵੇਟ ਤੌਰ ਤੇ ਕੰਮ ਲਿਆ ਜਾ ਰਿਹਾ ਵਾ, ਸਰਕਾਰੀ ਮੁਲਾਜ਼ਮ ਬਹੁਤ ਘੱਟ ਆ। ਨਾ ਕੋਈ ਰੈਗੂਲਰ ਕੀਤਾ ਜਾਂਦਾ ਵਾ, ਨਾ ਕੋਈ ਬਣਦੀ ਇਹਨਾਂ ਦਾ ਜਿਹੜਾ ਵੀ ਮੁੱਲ ਵਾ, ਜਿਹੜੀ ਸੈਲਰੀ ਆ ਉਹ ਮਿਲ ਰਹੀ ਆ, ਉਹ ਵੀ ਲੜ ਕੇ ਲੈਣੀ ਪੈਂਦੀ ਆ।
ਹੁਣ ਕੀ ਮੰਗਾਂ ਆਪਣੀਆਂ?
ਮੰਗਾਂ ਇਹ ਵੀ ਜਿਹੜਾ ਸਾਥੀ ਅੱਜ ਸਾਡਾ ਜਿਹੜਾ ਵਾ ਇਹ ਇਹਦਾ ਸ਼ਿਕਾਰ ਹੋ ਗਿਆ ਵਾ, ਇਹਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਬਾਕੀ ਜਿਹੜੇ ਸਾਡੇ ਜਥੇਬੰਦੀ ਸਾਨੂੰ ਜਿਵੇਂ ਕਹੂਗੀ, ਉਹਨਾਂ ਦੇ ਫੈਸਲੇ ਤੇ ਅਸੀਂ ਨਾਲ ਚੱਲਾਂਗੇ ਉਹਨਾਂ।
ਚਰਨਜੀਤ ਸਿੰਘ, ਮੁਲਾਜ਼ਮ ਫੈਡਰੇਸ਼ਨ ਏਟਕ ਦਾ ਆਗੂ। ਅੱਜ ਸਾਡੇ ਨਾਲ ਬਹੁਤ ਹੀ ਮਾੜੀ ਘਟਨਾ ਵਾਪਰ ਗਈ। ਦੁਖਦ ਖਬਰ ਆ ਜਿਹੜੀ ਕਿ ਸਾਡਾ ਮਨਦੀਪ ਸਿੰਘ ਸਾਥੀ ਜਿਹੜਾ ਵਾ ਉਹ ਕਰੰਟ ਲੱਗ ਕੇ ਸ਼ਹੀਦ ਹੋ ਗਿਆ। ਅੱਜ ਪਾਵਰਕਾਮ ਦਾ ਘਟੀਆ ਜਿਹੜਾ ਠੇਕੇਦਾਰੀ ਸਿਸਟਮ ਆ, ਉਹਦੀ ਜਿਹੜੀ ਬਲੀ ਇੱਕ ਸਾਡਾ ਸਾਥੀ ਹੋਰ ਚੜ ਗਿਆ। ਇੱਕ ਹਾਲੇ ਅਸੀਂ ਕੱਲ ਸਾਥੀ ਜਿਹੜਾ ਲੁਧਿਆਣੇ ਸੀਗਾ, ਉਹਦੀ ਜਿਹੜਾ ਅਸੀਂ ਇਹਦੇ ਸੰਸਕਾਰ ਕਰਕੇ ਆਏ ਆ। ਇੱਕ ਜਿਹੜਾ ਸਾਡਾ ਸਾਥੀ ਜਗਰਾਉਂ ਤੋਂ ਗਿਆ ਸੀ ਗੁਰਦੀਪ ਸਿੰਘ, ਉਹਦਾ ਸੰਸਕਾਰ ਕਰਕੇ ਆਏ ਆ। ਰੋਜ਼ ਜਿਹੜਾ ਇੱਕ ਸਾਡਾ ਦੈਂਤ ਆ ਬਿਜਲੀ ਬੋਰਡ ਬਿਜਲੀ ਦਾ, ਉਹ ਸਾਨੂੰ ਜਿਹੜਾ ਰੋਜ਼ ਖਾ ਰਿਹਾ ਵਾ, ਇਹ ਸਾਰਾ ਜਿਹੜਾ ਹੈਗਾ ਵਾ ਪਾਵਰਕਾਮ ਦੀ ਘਟੀਆ ਸਿਸਟਮ ਤੇ ਘਟੀਆ ਨੀਤੀ ਕਰਕੇ ਆ। ਇਹ ਮੁਲਾਜ਼ਮ ਸਾਡਾ ਕੱਚਾ ਸੀਗਾ, ਹਲੇ ਇਹਦੇ ਬੱਚੇ ਛੋਟੇ ਛੋਟੇ 10-12 ਸਾਲ ਦੇ ਬੱਚੇ ਆ, ਜਿਨ੍ਹਾਂ ਨੂੰ ਇਹ ਪਾਲਣ ਪੋਸ਼ਣ ਕਰਦਾ ਸੀ, ਜਿਹਨੂੰ ਹਲੇ ਉਹਨੂੰ ਵਿਚਾਰੇ ਨੂੰ ਪੱਕਾ ਵੀ ਨਹੀਂ ਕੀਤਾ ਸੀ। ਚਾਹੇ ਪਾਵਰ ਜਿਹੜਾ ਭਗਵੰਤ ਮਾਨ ਜਾਂ ਚੰਨੀ ਸਾਹਿਬ ਜਿਹੜੇ ਕਹਿ ਕੇ ਗਏ ਸੀ ਕਿ ਅਸੀਂ 25,000 ਮੁਲਾਜ਼ਮ ਪੱਕੇ ਕਰਤੇ, ਪਰ ਉਹਨਾਂ ਵਿਚਾਰਿਆਂ ਵਿੱਚ ਪੱਕੇ ਨੂੰ ਤਰਸਦੇ ਤਰਸਦੇ ਸਾਡੇ ਰੋਜ਼ ਜਿਹੜੇ ਨੌਜਵਾਨ ਵੀਰ ਆ ਉਹ ਸ਼ਹੀਦ ਹੁੰਦੇ ਜਾਂਦੇ ਆ। ਪਰ ਪਾਵਰਕਾਮ ਦੀ ਘਟੀਆ ਮੈਨੇਜਮੈਂਟ ਦੇ ਸਿਰ ਦੇ ਉੱਤੇ ਕੋਈ ਜੂੰ ਨਹੀਂ ਸਰਕਦੀ। ਉਹ ਉਹਨਾਂ ਨੂੰ ਨਾ ਤਾਂ ਕੋਈ ਜੇ ਮੁਲਾਜ਼ਮ ਨਹੀਂ ਦੇ ਕੇ ਦੇ ਸਕਦੇ, ਕੁਛ ਕਰ ਨਹੀਂ ਸਕਦੇ, ਤਾਂ ਘੱਟੋ ਘੱਟ ਸਾਡੇ ਜਿਹੜੇ ਘਰਾਂ ਦੇ ਦੀਵੇ ਆ ਉਹਨਾਂ ਨੂੰ ਜਗਦੇ ਰੱਖਣ ਦੇ ਲਈ ਉਹਨਾਂ ਨੂੰ ਜਿਹੜੇ ਵਧੀਆ ਕਿੱਟਾਂ ਮੁਹੱਈਆ ਕਰਦੇ, ਜਿਹੜੇ ਸਾਡੇ ਸਾਥੀ ਰੋਜ਼ ਲਟਕਦੇ ਕੇ ਸ਼ਹੀਦ ਹੁੰਦੇ ਆ, ਉਹਨਾਂ ਦਾ ਜਿਹੜਾ ਬਚਾਅ ਹੋ ਸਕੇ। ਇੱਥੇ ਠੇਕੇਦਾਰ ਵੀ ਬੈਠਾ ਵਾ, ਉਹਨਾਂ ਨੇ ਸਾਨੂੰ ਤੁਹਾਨੂੰ ਅਸੀਂ ਥੋੜ੍ਹੇ ਦੇਰ ਤੱਕ ਦਸਤਾਨੇ ਵੀ ਦਿਖਾ ਦਿੰਦੇ ਆ। ਅਸੀਂ ਕਹਿੰਦੇ ਵੀ ਇਹ ਦਸਤਾਨੇ ਲੈ ਕੇ ਠੇਕੇਦਾਰ ਉੱਤੇ ਚੜ੍ਹ ਕੇ ਕੰਮ ਕਰਕੇ ਦਿਖਾ ਦੇਵੇ, ਜੇ ਉਹ ਜਿਉਂਦਾ ਬਚੇ ਅਸੀਂ ਮੰਨ ਲਾਂਗੇ ਕਿ ਜਿਹੜਾ ਸਿਸਟਮ ਇਹਨੇ ਠੇਕੇਦਾਰ ਨੇ ਸਾਨੂੰ ਦਸਤਾਨੇ ਦਿੱਤੇ ਉਹ ਸਹੀ ਆ, ਪਰ ਉਹ ਦਸਤਾਨੇ ਜਿਹੜੇ ਉਹਨਾਂ 'ਚ ਲੀਕੇਜ ਆ, ਉਹ ਬੰਦੇ ਪਾ ਕੇ ਜਿਹੜੇ ਕੰਮ ਕਰਨਗੇ ਤਾਂ ਉਹਨਾਂ ਦੀ ਵੀ ਮੌਤ ਹੁੰਦੀ ਆ। ਸੋ ਜਿਹੜਾ ਇਹਦਾ ਸਾਰਾ ਜ਼ਿੰਮੇਦਾਰ ਆ, ਇੱਕ ਤਾਂ ਲੋਕਾਂ ਦਾ ਜਿਹੜਾ ਲੋਕਾਂ ਦੇ ਉੱਤੇ ਜਿਹੜਾ ਬੋਝ ਆ, ਜਿਹੜੇ ਲੋਕਾਂ ਨੂੰ ਸਪਲਾਈ ਅਸੀਂ ਦੇਣੀ ਆ, ਸਾਡੇ ਮੁਲਾਜ਼ਮ ਬਹੁਤ ਘੱਟ ਆ। ਤੁਹਾਨੂੰ ਇਹ ਗੱਲ ਦੱਸ ਦਈਏ ਕਿ ਜਗਰਾਉਂ ਦੇ ਵਿੱਚ 3-4 ਲਾਈਨਮੈਨ ਹੀ ਆ ਜਿਹੜੇ ਮਤਲਬ ਜਿਹੜੇ ਪੋਲਾਂ ਦੇ ਉੱਤੇ ਚੜ੍ਹ ਸਕਦੇ ਆ, ਬਾਕੀ ਜਿਹੜਾ ਸਟਾਫ ਆ ਉਹ ਥੱਲੇ ਸੁਪਰਵਿਜ਼ਰੀ ਸਟਾਫ ਜਿਹੜਾ ਕੰਮ ਕਰ ਸਕਦਾ ਵਾ। ਪਰ ਸਰਕਾਰ ਜਿਹੜੀ ਇਹਨਾਂ ਤੇ ਪ੍ਰੈਸ਼ਰ ਪਾ ਕੇ ਉਹ ਕੰਮ, ਤੁਹਾਨੂੰ ਪਤਾ ਤੁਸੀਂ ਇਹਦੀ ਕਵਰੇਜ ਕੀਤੀ ਆ ਕਿ ਥੋੜੇ ਦਿਨ ਪਹਿਲਾਂ ਇੱਥੇ ਇੱਕ ਗੁੰਡਾਗਰਦੀ ਵੀ ਕਰਕੇ ਗਏ ਆ।
ਹੁਣ ਹੁਣ ਕੀ ਮੰਗ ਹੈ ਆਪਣੀ?
ਸਾਡੀ ਮੰਗ ਇਹ ਆ ਕਿ ਜਿਹੜਾ ਰੋਜ਼ ਸਾਡੇ ਮੁੰਡੇ ਨੌਜਵਾਨ ਤੁਰੇ ਜਾਂਦੇ ਆ, ਇਹਨਾਂ ਨੂੰ ਬਚਾਉਣ ਦੇ ਉਪਰਾਲੇ ਕੀਤੇ ਜਾਣ। ਜਿਹੜਾ ਮਨਦੀਪ ਦਾ ਕਤਲ ਹੋਇਆ ਵਾ, ਜਿਹੜੀ ਮਨਦੀਪ ਦੀ ਸ਼ਹੀਦੀ ਹੋਈ ਆ, ਉਹ ਕਿਸੇ ਦੀ ਨੈਗਲੀਜੈਂਸੀ ਕਰਕੇ ਵੀ ਹੋਈ ਆ, ਉਹਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਵਾ। ਬਾਕੀ ਜਿਹੜੇ ਪਰਿਵਾਰ ਜੋ ਵੀ ਉਹਦੀ ਮੰਗ ਹੈਗੀ ਆ ਉਹ ਸਾਰਿਆਂ ਦੇ ਸਾਹਮਣੇ ਉਹਨਾਂ ਦੇ ਆਗੂ ਸਾਹਿਬਾਨ ਆ ਜਿਹੜੇ ਦੱਸ ਦੇਣਗੇ। ਪਰ ਅਸੀਂ ਤਾਂ ਇਹੀ ਗੱਲ ਕਹਿੰਦੇ ਕਿ ਰੋਜ਼ ਸਾਡੇ ਜਿਹੜੇ ਨੌਜਵਾਨ ਵੀਰ ਜਾਂਦੇ ਪਏ ਆ, ਉਹਨਾਂ ਨੂੰ ਬਚਾਉਣ ਦੇ ਲਈ ਕੋਈ ਪ੍ਰਬੰਧ ਕਰੋ। ਇਸ ਤਰੀਕੇ ਦੇ ਨਾਲ ਸਾਡੇ ਰੋਜ਼ ਜਿਹੜੀਆਂ ਸ਼ਹਾਦਤਾਂ ਸਾਡੇ ਤੋਂ ਦੇਖੀਆਂ ਨਹੀਂ ਜਾਂਦੀਆਂ, ਸਾਡੇ ਤੋਂ ਰੋਜ਼ ਮੋਢਿਆਂ ਨੂੰ ਅਰਥੀਆਂ ਨਹੀਂ ਦਿੱਤੀਆਂ ਜਾ ਸਕਦੀਆਂ। ਇੱਕ ਨੌਜਵਾਨਾਂ ਨੂੰ ਨਸ਼ਾ ਦੈਂਤ ਖਾਈ ਜਾਂਦਾ, ਦੂਜਾ ਜਿਹੜੀ ਪਾਵਰਕਾਮ ਦੀ ਘਟੀਆ ਦੈਂਤ ਰੂਪੀ ਮੈਨੇਜਮੈਂਟ ਆ, ਉਹਨੇ ਠੇਕੇਦਾਰਾਂ ਨੂੰ ਦੈਂਤ ਬਣਾ ਕੇ ਸਾਡੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਖਾ ਰਹੀ ਆ ਰੋਜ਼ ਰੋਜ਼। ਇੱਕ ਅੱਜ ਹੋਰ ਸਾਥੀ, ਇੱਕ ਨਾ ਸਾਥੀਆਂ ਨੂੰ ਸ਼ਾਇਦ ਪਤਾ ਨਹੀਂ, ਇੱਕ ਸਾਥੀ ਕੱਲ੍ਹ ਸ਼ਹੀਦ ਹੋ ਗਿਆ, ਇੱਕ ਅੱਜ ਫੇਰ ਲੁਧਿਆਣੇ ਕਰੰਟ ਲੱਗ ਗਿਆ। ਹੁਣੇ ਥੋੜ੍ਹੇ ਚਿਰ ਪਹਿਲਾਂ ਇੱਕ ਸਾਥੀ ਨੂੰ ਲੁਧਿਆਣੇ ਕਰੰਟ ਲੱਗ ਗਿਆ, ਇੱਕ ਸਾਡਾ ਸਾਥੀ ਸ਼ਹੀਦ ਹੋ ਗਿਆ, ਇੱਕ ਕੱਲ੍ਹ ਕਰੰਟ ਲੱਗ ਗਿਆ। ਸੋ ਇਸ ਕਰਕੇ ਸਾਡੀ ਬੇਨਤੀ ਆ ਮੈਨੇਜਮੈਂਟ ਨੂੰ ਕਿ ਇੱਦਾਂ ਸਾਡੇ ਮੁਲਾਜ਼ਮ ਦੈਂਤੇ ਨਾ ਖਾ, ਦੈਂਤ ਮੈਨੇਜਮੈਂਟ ਨਾ ਖਾ, ਇਹ ਠੇਕੇਦਾਰ ਦੈਂਤ ਤੋਂ ਸਾਨੂੰ ਬਚਾ ਲਓ, ਸਾਡੇ ਘਰਾਂ ਦੇ ਚੁੱਲ੍ਹੇ ਜਗਦੇ ਰੱਖ ਲਓ। ਇਹੀ ਸਾਡੀ ਉਮੀਦ ਆ। ਅਸੀਂ ਪੈਸਿਆਂ ਨਾਲ ਨਹੀਂ ਕਿ ਸਾਡੇ ਪੈਸੇ ਤੁਸੀਂ ਦੇਈ ਜਾਂਦੇ ਹੋ, ਲੈ ਲੈਣੇ, ਉਹ ਤਾਂ ਹੱਕ ਜਿਹੜਾ ਸਾਡਾ ਹੱਕ ਆ ਲੈ ਲਾਂਗੇ, ਪਰ ਜਿਹੜੇ ਸਾਡੇ ਘਰ ਦੇ ਚੁੱਲ੍ਹੇ ਆ ਜਿਹੜੇ ਹੋਰ ਆ, ਨਹੀਂ ਤਾਂ ਸਾਡੇ ਟੀ-ਸ਼ਰਟਾਂ ਪਵਾ ਕੇ ਸਾਨੂੰ ਕਹਿ ਦਿਓ ਵੀ ਕੱਲ੍ਹ ਨੂੰ ਤੇਰੀ ਵਾਰੀ ਆ, ਕੱਲ੍ਹ ਨੂੰ ਤੇਰੀ ਵਾਰੀ ਆ, ਤੂੰ ਮਰਨਾ, ਪਰਸੋਂ ਨੂੰ ਤੂੰ ਮਰਨਾ, ਸਾਨੂੰ ਪਤਾ ਤਾਂ ਹੋਊਗਾ ਅਸੀਂ ਮਰਨਾ ਵਾ।
ਠੀਕ ਹੈ, ਠੀਕ ਹੈ,
ਸੋ ਅਸੀਂ ਇਹ ਮੈਨੇਜਮੈਂਟ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਹੱਥ ਬੰਨ੍ਹ ਕੇ ਸਾਡੇ ਘਰਾਂ ਦੇ ਚੁੱਲ੍ਹੇ ਬਚਾ ਲਓ।
ਠੀਕ ਹੈ ਜੀ।